ਇਹ Punjab ਦੇ ਉਹ ਨੌਜਵਾਨ ਨੇ ਜਿਹੜੇ ਆਪਣੀਆਂ ਫਸਲਾਂ ਨੂੰ, ਆਪਣੇ Punjab ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ, ਪਾਣੀ ਦੇ ਵਿੱਚ ਵੜੇ ਹੋਏ ਨੇ।
ਸਥਿਤੀ ਤਾਂ ਹਾਲੇ ਤੱਕ ਨਾਜ਼ੁਕ ਹੀ ਆ, ਹਾਲੇ ਤਾਂ ਫਿਲਹਾਲ ਤਾਂ ਕੋਸ਼ਿਸ਼ ਜਾਰੀ ਆ, ਕਿਉਂਕਿ ਐ ਨਾ ਜਿੰਨੇ ਬੰਦੇ ਆਉਣਗੇ ਉਨਾ ਥੋੜੇ ਆ।
ਜੇ ਹੰਝੂ ਵਾਲੇ ਹੁੰਦੇ ਤਾਂ ਪੋਜੀਸ਼ਨਾਂ ਪਹਿਲਾਂ ਸਾਂਭੀਆਂ ਜਾਂਦੀਆਂ। ਜਦੋਂ ਗੱਲਾਂ ਬਾਤਾਂ ਹੋਈਆਂ ਸੀ ਨਹੀਂ ਵੀ ਅਸੀਂ ਬਦਲਾਅ ਲਿਆ ਦੇਣਾ, ਬਦਲਾਅ ਲਿਆ ਦੇਣਾ, ਇਹ ਬਦਲਾਅ ਦੀ ਗੱਲ ਇਹ ਖਤਮ ਆ, ਬਦਲਾਅ ਵਾਲੀ ਗੱਲ ਤਾਂ।
ਰਾਤੀ ਇੱਥੇ ਸਿਰਫ ਅਸੀਂ ਦਸ ਬੰਦੇ ਸੀ, ਠੀਕ ਹੈ। ਰਾਤੀ ਅਸੀਂ ਵਾਰ-ਵਾਰ ਲਾਈਵ ਹੋ ਕੇ ਅਪੀਲ ਕੀਤੀ ਹੈ ਤਾਂ ਸਾਰੀ ਸੰਗਤਾਂ ਆਈਆਂ। ਜੇ ਇਹਨਾਂ ਦੇ ਵਲੰਟੀਅਰ ਸੀ ਕੱਲ੍ਹ ਦੇ ਆ ਜਾਂਦੇ ਦਿਨ 'ਚ।
ਕੀ ਕਰੂਗਾ ਜੀ ਅਰਵਿੰਦ ਕੇਜਰੀਵਾਲ? ਉਹ ਤਾਂ ਆਪ ਭੁੱਖਾ, ਲੈਂਡ ਪੂਲਿੰਗ ਤੋਂ ਪਹਿਲਾਂ ਖਾਣ ਲੱਗਿਆ ਸੀ, ਉਹਨੂੰ ਮਸੀਂ ਅਸੀਂ ਬਚਵਾਇਆ। ਇਹ ਉਹਨਾਂ ਦੇ ਹੰਝੂ ਸਿੱਟਣ ਨਾਲ ਕੁਝ ਨਹੀਂ ਹੋਵੇਗਾ। ਇਹ ਜੋ ਹੁਣ ਵੀ ਦਿਖ ਜਾਣਾ ਆਪਾਂ ਨੂੰ ਦਸ ਦਿਨ ਬਾਅਦ, ਜਦੋਂ ਪੋਜੀਸ਼ਨ ਨੇ ਜਦੋਂ ਠੱਲ ਪੈਣੀ ਆ, ਸਾਰੇ ਪਾਣੀ ਨੂੰ ਠੱਲ ਪੈਣੀ ਆ, ਪਤਾ ਲੱਗ ਜੂਗਾ ਸਰਕਾਰ ਕੀ ਕਰਦੀ ਆ, ਕਿੰਨਾ ਕੁ ਮੁਆਵਜ਼ਾ ਦਿੰਦੀ ਆ।
ਇੱਥੇ ਸਾਡੇ ਨੇੜੇ ਦੇ ਨਗਰਾਂ ਦੇ ਬੰਦੇ ਘੱਟ ਆ, ਦੂਜੇ ਬਾਹਰ ਦੇ, ਜਿਸ ਤਰ੍ਹਾਂ ਚਮਕੌਰ ਸਾਹਿਬ ਦੇ ਪਰਲੀ ਸਾਈਡ ਦੇ ਢਾਹਾ ਵੇਟ ਹੋ ਗਿਆ, ਜਿਵੇਂ ਢਾਹੇ ਦੇ ਲੋਕਾਂ ਨੇ ਬਹੁਤ ਸਹਿਯੋਗ ਦਿੱਤਾ ਇੱਥੇ, ਆਪਣੀਆਂ ਟਰਾਲੀਆਂ ਦੇ ਵਿੱਚ ਫ੍ਰੀ ਮਿੱਟੀ, ਆਪਣੇ ਤੇਲ ਫੂਕ ਕੇ, ਆਪਣਾ ਸੰਧਾ ਭੰਨ ਕੇ ਇੱਥੇ ਆ ਕੇ ਸਾਡੀ ਮਦਦ ਕਰੀ। ਅਸੀਂ ਲੋਕਲ ਇੱਥੇ ਦੇ।
ਕਹਿੰਦੇ ਖਾਸ ਕਰਕੇ ਐਮਐਲਏ ਨੂੰ ਆਉਣਾ ਚਾਹੀਦਾ ਸੀਗਾ, ਇੱਥੇ ਆ ਕੇ ਬੈਠਣਾ ਚਾਹੀਦਾ ਸੀ, ਵੀ ਦੱਸੀ ਜਾਂਦੇ ਕਿ ਵੀ ਇੱਥੇ ਆਹ ਚੀਜ਼ਾਂ ਨੇ ਉਹ ਕਰੋ, ਕਹਿੰਦੇ ਉਹ ਨਹੀਂ ਆਏ, ਉਹ ਨਾਰਾਜ਼ਗੀ ਹੈ। ਤੁਸੀਂ ਮੰਨਦੇ ਹੋ ਕਿ ਵੀ ਉਹਨਾਂ ਨੂੰ ਆਉਣਾ ਚਾਹੀਦਾ ਸੀ?
ਮੈਂ ਤਾਂ ਤੁਹਾਨੂੰ ਇਹ ਕੱਲ੍ਹ ਹੀ ਕਿਹਾ ਸੀ, ਅਸੀਂ ਉਹਨਾਂ ਤੋਂ ਕੁਝ ਨਹੀਂ ਚਾਹੁੰਦੇ ਵੀ ਤੁਸੀਂ ਇਦਾਂ ਵਿੱਚ ਵੀ ਨਾ ਆਓ, ਤੁਸੀਂ ਬਸ ਉੱਪਰ ਕੁਰਸੀ ਲਾ ਕੇ ਬੈਠੇ ਰਹੋ।
ਕੀ ਸਥਿਤੀ ਹੈ ਬਈ? ਆਪ ਵਿੱਚ ਵੜੇ ਹੋਏ ਨੇ, ਪ੍ਰਸ਼ਾਸਨ ਕਿੱਥੇ ਚਲਿਆ ਗਿਆ?
ਪ੍ਰਸ਼ਾਸਨ ਤਾਂ ਵੀਰੇ ਸੁੱਤਾ ਪਿਆ, ਕੋਈ ਕਿਸੇ ਦੀ ਸਾਰ ਨਹੀਂ ਲੈਂਦਾ, ਕੋਈ ਕੁਛ ਨਹੀਂ। ਲੱਗਿਆ ਆਪ ਸਾਰੇ ਪਿੰਡਾਂ ਦੇ ਆਲੇ ਦੁਆਲੇ ਦੂਰੋਂ ਪਿੰਡਾਂ ਦੇ ਇਕੱਠੇ ਹੋ ਕੇ ਮੁੰਡੇ ਜਿੰਨੇ ਵੀ ਆ, ਅਕਾਲ ਪੁਰਖ ਦਾ ਓਟ ਆਸਰਾ ਬਸ ਉਹਦਾ ਸਹਾਰਾ ਸਾਨੂੰ।
ਹਾਂਜੀ ਹਾਂ, ਆ ਗਏ ਜੀ। ਪ੍ਰਸ਼ਾਸਨ ਨੇ ਕੋਈ ਕਰੇ ਨਹੀਂ, ਪਾਣੀ ਤਾਂ ਆਣਾ ਹੀ ਆਣਾ ਹੈ। ਗੱਲ ਇਹ ਹੈ ਨਾ, ਜੇ ਪ੍ਰਸ਼ਾਸਨ ਕਰਦਾ ਫਿਰ ਸਾਨੂੰ ਕਿਆ ਲੋੜ ਤੀ ਉਰੇ ਯਾਰ। ਪ੍ਰਸ਼ਾਸਨ ਵਾਲੇ ਤੋਂ ਉਰੇ ਆ ਕੇ ਫੋਟੋਆਂ ਬਣਾਈ ਜਾਂਦੇ, ਮੂਵੀਆਂ ਬਣਾਈ ਜਾਂਦੇ, ਜਿਹਨਾਂ ਪੁੱਛੋ ਜਿਹੜੇ ਲੋਕ ਲੱਗੇ ਹੋਏ ਆ, ਠੀਕ ਹੈ ਕਿ ਨਹੀਂ?
ਸੌ ਮੀਟਰ ਅੱਗੇ ਜਿਹੜਾ ਹੋਰ ਪਾੜ ਪੈ ਰਿਹਾ, ਉਹਨੂੰ ਸਾਂਭਣ ਦੀ ਕੋਸ਼ਿਸ਼ ਹੋ ਰਹੀ ਆ। ਆਹ ਵਾਲਾ ਪੂਰਾ ਹੋ ਗਿਆ।
Satluj ਦਰਿਆ ਦੇ ਕੰਢੇ ਮੌਜੂਦ ਆ, ਜਿਵੇਂ ਤੁਹਾਨੂੰ ਅਸੀਂ ਕੱਲ ਤੋਂ ਤਸਵੀਰਾਂ ਦਿਖਾ ਰਹੇ ਹਾਂ, ਇੱਕ ਵਾਰੀ ਫਿਰ ਤੋਂ ਤਸਵੀਰ ਦਿਖਾ ਦਈਏ ਕਿ ਕਿਸ ਤਰੀਕੇ ਦੇ ਨਾਲ ਆਪ ਮੁਹਾਰੇ ਲੋਕ ਲੱਗੇ ਹੋਏ ਨੇ ਬੰਨ ਲਾਉਣ ਨੂੰ। ਪਾਣੀ ਦਾ ਵਹਾਅ ਜਿਸ ਤਰੀਕੇ ਦੇ ਨਾਲ ਵੱਧਦਾ ਜਾ ਰਿਹਾ, ਸਪੀਡ ਦੇ ਨਾਲ ਪਾਣੀ ਆ ਰਿਹਾ, ਤਾਂ ਉਸੇ ਤਰੀਕੇ ਦੇ ਨਾਲ ਮਿੱਟੀ ਨੂੰ ਖੋਰ ਕੇ ਅੱਗੇ ਵੱਲ ਨੂੰ ਲੈ ਕੇ ਜਾ ਰਹੇ ਆ। ਟਰੈਕਟਰ ਪਿੱਛੋਂ ਕਈ ਖੁੱਭ ਰਹੇ ਨੇ, ਉਹਨਾਂ ਨੂੰ ਜੇਸੀਬੀ ਦੇ ਥਰੂ ਕੱਢਿਆ ਜਾ ਰਿਹਾ। ਸਵੇਰ ਤੋਂ ਲੈ ਕੇ ਹੁਣ ਤੱਕ ਦੀ ਕੀ ਸਾਰੀ ਸਿਚੁਏਸ਼ਨ ਜਿਹੜੀ ਹੈਗੀ ਹੈਗੀ ਆ, ਸਥਿਤੀ ਕੀ ਹੈ, ਉਹ ਸਮਝਣ ਦੀ ਕੋਸ਼ਿਸ਼ ਕਰਾਂਗੇ। ਭਾਰਤੀ ਕਿਸਾਨ ਯੂਨੀਅਨ ਤੋਂ ਨੇ ਸਾਡੇ ਨਾਲ ਭਾਜੀ, ਕੀ ਹੁਣ ਸਥਿਤੀ ਹੈਗੀ ਹੈ ਇੱਥੇ? ਸਾਰਾ ਮਾਹੌਲ ਕੰਟਰੋਲ ਹੈ? ਪ੍ਰਸ਼ਾਸਨ ਵੱਲੋਂ ਕੀ ਮਦਦ ਕੀਤੀ ਗਈ ਹੁਣ ਤੱਕ?
ਦੇਖੋ ਜੀ, ਜਿਹੜੀ ਕੱਲ ਵਾਲੀ ਪੋਜੀਸ਼ਨ ਨਾਲੋਂ ਪੋਜੀਸ਼ਨ ਵਧੀਆ ਜੀ, ਤੇ ਅੱਜ ਸਵੇਰ ਦਾ ਹੀ ਰਾਤ ਅਸੀਂ ਇਹੀ ਕਿਹਾ ਸੀ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿਉਂਕਿ ਕੱਲ ਸ਼ਾਮੀ ਤੁਸੀਂ ਪਹੁੰਚੇ ਸੀ, ਉਹ ਤੋਂ ਬਾਅਦ ਸੋਸ਼ਲ ਮੀਡੀਆ ਤੇ ਪੋਸਟਾਂ ਪਈਆਂ। ਅੱਜ ਸੰਗਤ ਵੱਧ ਚੜ੍ਹ ਕੇ ਹਿੱਸਾ ਲਿੱਤਾ ਲੋਕਾਂ ਨੇ, ਸਾਰੀ ਸੰਗਤ ਪਹੁੰਚੀ, ਨੌਜਵਾਨ ਪਹੁੰਚੇ, ਟਰੈਕਟਰ ਟਰਾਲੀਆਂ, ਰੇਤਾ ਅਤੇ ਖਾਲੀ ਬੈਗ ਤੇ ਭਰੇ ਹੋਏ ਬੈਗ ਪਹੁੰਚੇ, ਤਾਂ ਦਰਿਆ ਨੂੰ ਠੱਲ ਪਾਉਣ ਦੀ ਕੋਸ਼ਿਸ਼ ਹੋਈ ਆ। ਸਾਰੀ ਰਾਤ ਡੀਸੀ ਸਾਹਿਬ ਨੂੰ ਵੀ ਬੁਲਾਇਆ ਗਿਆ ਕਿ ਪੋਜੀਸ਼ਨ ਸੰਭਾਲੀਏ। ਅੱਜ ਸਵੇਰ ਦਾ ਪ੍ਰਸ਼ਾਸਨ ਆ ਜਿਹੜਾ ਲੱਗ ਰਿਹਾ ਨਾਲ, ਜਣੀ ਜ਼ਿਆਦਾ ਮਦਦ ਆ ਜਿਹੜੀ ਉਹ ਸੰਗਤ ਦੀ ਉਹ ਆ। ਲੰਗਰ ਵਾਹਵਾ ਆ ਰਿਹਾ ਜੀ, ਲੰਗਰ ਦੀ ਕੋਈ ਘਾਟ ਨਹੀਂ ਹੈਗੀ ਤੇ ਠੱਲ ਜ਼ਰੂਰ ਪਈ ਆ। ਤੇ ਇੱਕ ਚੀਜ਼ ਪੋਜੀਸ਼ਨ ਜਿਹੜੀ ਹੁਣ ਥੋੜ੍ਹੀ ਜਿਹੀ ਹੁੰਦੀ ਜਾਂਦੀ ਹੈ ਕਿ ਸੌ ਮੀਟਰ ਅੱਗੇ ਜਿਹੜਾ ਹੋਰ ਪਾੜ ਪੈ ਰਿਹਾ, ਉਹਨੂੰ ਸਾਂਭਣ ਦੀ ਕੋਸ਼ਿਸ਼ ਹੋ ਰਹੀ ਆ।
ਫਿਰ ਤੋਂ ਪਾੜ ਪੈ ਰਿਹਾ।
ਆਹ ਵਾਲਾ ਪੂਰਾ ਹੋ ਗਿਆ ਤੇ ਇਹਨੂੰ ਇਹ ਤੋਂ ਬਾਅਦ ਜਿਹੜਾ ਅਗਲਾ ਸਾਂਭਣ ਦੀ ਕੋਸ਼ਿਸ਼ ਕਰਾਂਗੇ। ਮਿਲਟਰੀ ਵੀ ਪਹੁੰਚ ਚੁੱਕੀ ਆ, ਉਹ ਆਪਣੀ ਜਿਹੜੀ ਦੇਖ ਰੇਖ ਹੇਠ ਜਿਹੜੀ ਬੈਗ ਆ ਜਿਹੜੇ ਜਿੱਦਾਂ ਵੀ ਪਾਉਣੇ ਹੈਗੇ ਆ ਕਰਨੇ ਆ, ਉਹ ਕਰਵਾ ਰਹੀ ਹੈਗੀ ਆ।
ਤੁਹਾਨੂੰ ਰਾਤੀ ਗਿਲਾ ਸੀਗਾ ਪ੍ਰਸ਼ਾਸਨ ਤੋਂ ਕਿ ਪ੍ਰਸ਼ਾਸਨ ਬੌੜਿਆ ਨਹੀਂ, ਪਹੁੰਚਿਆ ਨਹੀਂ, ਮਦਦ ਨਹੀਂ ਕੀਤੀ। bhagwantman ਸਾਹਿਬ ਆਪ ਜਾ ਰਹੇ ਨੇ ਕਈ ਥਾਵਾਂ ਦੇ ਉੱਤੇ, ਅੱਜ ਇੱਕ ਥਾਂ ਦੇ ਉੱਤੇ ਗਏ, ਉੱਥੇ ਜਾ ਕੇ ਰੋਣ ਲੱਗ ਗਏ ਕਿ ਵੀ ਉਹਨਾਂ ਨੂੰ ਦੁੱਖ ਸੀਗਾ ਕਿ ਵੀ ਇਸ ਤਰੀਕੇ ਦੇ ਨਾਲ ਹਾਲਾਤ ਹੋ ਰਹੇ ਨੇ। ਤੁਹਾਨੂੰ ਕੀ ਲੱਗਦਾ ਕਿ ਵੀ ਹੰਝੂ ਕੀ ਕਹਿ ਰਹੇ ਸੀਗੇ bhagwantman ਸਾਹਿਬ ਹੋਰਾਂ ਦੇ?
ਉਹ ਇਹ ਕੁਛ ਨਹੀਂ ਜੀ ਹੰਝੂ, ਇਹ ਤਾਂ ਵੈਸੇ ਇੱਕ ਫਾਰਮੈਲਿਟੀ ਆ ਹੰਝੂ ਵਾਲੀ। ਜੇ ਹੰਝੂ ਵਾਲੇ ਹੁੰਦੇ ਤਾਂ ਪੋਜੀਸ਼ਨਾਂ ਪਹਿਲਾਂ ਸਾਂਭੀਆਂ ਜਾਂਦੀਆਂ। ਜਦੋਂ ਗੱਲਾਂ ਬਾਤਾਂ ਹੋਈਆਂ ਸੀ ਨਹੀਂ ਵੀ ਅਸੀਂ ਬਦਲਾਅ ਲਿਆ ਦੇਣਾ, ਬਦਲਾਅ ਲਿਆ ਦੇਣਾ, ਇਹ ਬਦਲਾਅ ਦੀ ਗੱਲ ਇਹ ਖਤਮ ਆ, ਬਦਲਾਅ ਵਾਲੀ ਗੱਲ ਤਾਂ। ਜੇ ਬਦਲਾਅ ਲਿਆਂਦਾ ਨਾ ਤੁਸੀਂ ਤਾਂ ਆਹ ਅੱਜ ਫੇਰ ਸੰਗਤ ਨਾਲ ਲੱਗਦੀ। ਜੇ ਪਿਛਲੀਆਂ ਸਰਕਾਰਾਂ ਨੂੰ ਤੁਸੀਂ ਕਹਿੰਦੇ ਵੀ ਕੁਝ ਵੀ ਨਹੀਂ ਕੀਤਾ, ਤਾਂ ਤੁਸੀਂ ਤਾਂ ਕਰਕੇ ਦਿਖਾਉਂਦੇ ਯਾਰ। ਜੇ ਪਹਿਲਾਂ ਤਾਂ ਹੁਣ ਤਾਂ ਤੁਹਾਡੇ ਕੋਲ ਕਮਾਂਡ ਹੈਗੀ ਹੈ ਸਾਰੀ ਸਰਕਾਰੀ ਨਾ ਮਸ਼ੀਨਰੀ ਤੁਹਾਡੇ ਕੋਲ ਆ, ਤੁਸੀਂ ਪਹਿਲਾਂ ਮਿਲਟਰੀ ਨੂੰ ਬੁਲਾ ਸਕਦੇ ਸੀ। ਜਿਹੜੀ ਪੋਜੀਸ਼ਨ ਕੱਲ੍ਹ ਦੀ ਸੰਗਤ ਨੇ ਸਾਂਭੀ ਹੋਈ ਆ, ਇਹ ਪਰਸੋਂ ਚੌਥੇ ਦੀ ਸਾਂਭ ਲੈਣੀ ਸੀ। ਆਹ ਪੋਜੀਸ਼ਨ ਤੇ ਆਪਾਂ ਨਾ ਪਹੁੰਚਦੇ। ਇਹ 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 ਉਹਨਾਂ ਦੇ ਹੰਝੂ ਸਿੱਟਣ ਨਾਲ ਕੁਝ ਨਹੀਂ ਹੋਵੇਗਾ। ਇਹ ਜੋ ਹੁਣ ਵੀ ਦਿਖ ਜਾਣਾ ਆਪਾਂ ਨੂੰ ਦਸ ਦਿਨ ਬਾਅਦ, ਜਦੋਂ ਪੋਜੀਸ਼ਨ ਨੇ ਜਦੋਂ ਠੱਲ ਪੈਣੀ ਆ, ਸਾਰੇ ਪਾਣੀ ਨੂੰ ਠੱਲ ਪੈਣੀ ਆ, ਪਤਾ ਲੱਗ ਜੂਗਾ ਸਰਕਾਰ ਕੀ ਕਰਦੀ ਆ, ਕਿੰਨਾ ਕੁ ਮੁਆਵਜ਼ਾ ਦਿੰਦੀ ਆ। ਗੱਲਾਂ ਕਹਿਣ ਨੂੰ ਇਹ ਮੁਰਗੀ ਦੀ ਦੇ ਦੂੰਗੇ, ਜੇ ਇਹ ਦੇ ਦੂੰਗੇ, ਕੁਝ ਨਹੀਂ ਦੇ ਹੋਣਾ। ਹੰਝੂ ਹੰਝੂ ਸਿੱਟਣ ਨਾਲ ਕੁਝ ਨਹੀਂ ਹੋਣਾ। ਆਹ ਸੰਗਤ ਆ ਜਿਹੜੀ ਗੁਰੂ ਦਾ ਖਾਲਸਾ ਫਿਰਦਾ ਆਲੇ ਦੁਆਲੇ ਲੰਗਰ ਲਈ ਠੱਲ ਪਾਉਣ ਵਾਲਾ, ਇਹਨਾਂ ਨੇ ਹੀ ਕਰਨਾ, ਇਹਨਾਂ ਤੋਂ ਕੁਝ ਨਹੀਂ ਹੋਣਾ।
ਅਰਵਿੰਦ ਕੇਜਰੀਵਾਲ ਨੇ ਵੀ ਟਵੀਟ ਕੀਤਾ, ਕਹਿੰਦੇ ਕਿ ਵੀ ਪੰਜਾਬ ਦੇ ਵਿੱਚ ਜਿਹੜੀ ਆਫਤ ਆਈ ਹੋਈ ਹੈ ਉਹਨਾਂ ਦੇ ਲਈ ਸਾਡੇ ਵਲੰਟੀਅਰ, ਸਾਡੇ ਜਿੰਨੇ ਵਰਕਰ ਨੇ ਉਹ ਕੰਮ ਤੇ ਉੱਤੇ ਉਤਰ ਗਏ ਨੇ, ਪਿੰਡਾਂ ਦੇ ਵਿੱਚ ਆ ਚੁੱਕੇ ਨੇ। ਕਿੰਨੇ ਕੁ ਆਏ ਨੇ ਇੱਥੇ, ਕੀ ਕੁਝ ਹੋ ਰਿਹਾ? ਕਹਿ ਆ ਰਹੇ ਅਰਵਿੰਦ ਕੇਜਰੀਵਾਲ ਨੇ ਮਾਰਿਆ ਪੰਜਾਬ 'ਚ ਗੇੜਾ?
ਮੈਂ ਉਹ ਕੀ ਕਰੂਗਾ ਜੀ ਅਰਵਿੰਦ ਕੇਜਰੀਵਾਲ, ਉਹ ਤਾਂ ਆਪ ਭੁੱਖਾ, ਲੈਂਡ ਪੂਲਿੰਗ ਤੋਂ ਪਹਿਲਾਂ ਖਾਣ ਲੱਗਿਆ ਸੀ, ਉਹਨੂੰ ਮਸੀਂ ਅਸੀਂ ਬਚਵਾਇਆ। ਇਹ ਕੀ ਕਰ ਲੂਗਾ ਸਾਡੇ ਲਈ? ਕਿਹੜੇ ਕਿਹੜੇ ਵਲੰਟੀਅਰ ਭੇਜ ਤੇ ਸਵੇਰ ਦਾ ਦੱਸੋ ਮੈਨੂੰ, ਕਿਹੜਾ ਆਪ ਦਾ ਵਰਕਰ ਆਇਆ ਇੱਥੇ ਥੈਲੇ ਲੈ ਕੇ? ਖਾਲੀ ਥੈਲੇ ਵੀ ਨਹੀਂ ਲੈ ਕੇ ਆਇਆ ਕੋਈ। ਕੋਈ ਕਹੀਆਂ ਹੀ ਦੇ ਜਾਂਦਾ ਦਸ ਹਜ਼ਾਰ, ਆਪ ਆਇਆ ਐਮਐਲਏ ਸਾਰੇ ਆਏ ਆ, ਕਹੀਆਂ ਦੇ ਜੋ। ਕਿਹੜੀਆਂ ਗੱਲਾਂ ਕਰਦੇ ਵੀ ਆਪ ਦੇ ਵਲੰਟੀਅਰ ਪਿੰਡਾਂ 'ਚ ਭੇਜ ਤੇ ਜੀ ਉਹ ਕਰਦੇ। ਆਪ ਮੁਹਾਰੇ ਲੱਗੇ ਹੋਏ ਨੇ ਲੋਕ, ਪਿੰਡਾਂ 'ਚੋਂ ਥੈਲੇ ਆਪ ਭਰ ਕੇ ਲੈ ਕੇ ਆ ਰਹੇ ਆ ਸਾਰੇ ਬੰਦੇ, ਕੋਈ ਇੱਥੇ ਆਪ ਦਾ ਵਲੰਟੀਅਰ ਨਹੀਂ ਦਿਖ ਰਿਹਾ।
ਕੁਛ ਨਹੀਂ ਜੀ, ਰਾਤੀ ਇੱਥੇ ਸਿਰਫ ਅਸੀਂ ਦਸ ਬੰਦੇ ਸੀ, ਠੀਕ ਹੈ, ਰਾਤੀ ਅਸੀਂ ਵਾਰ-ਵਾਰ ਲਾਈਵ ਹੋ ਕੇ ਅਪੀਲ ਕੀਤੀ ਹੈ ਤਾਂ ਸਾਰੀ ਸੰਗਤਾਂ ਆਈਆਂ।
ਇਹ ਗੱਲਬਾਤ ਕਰਨਗੇ ਜੀ।
ਜੇ ਇਹਨਾਂ ਦੇ ਵਲੰਟੀਅਰ ਸੀ ਕੱਲ੍ਹ ਦੇ ਆ ਜਾਂਦੇ ਦਿਨ 'ਚ, ਆ ਜਿਹੜੇ ਸੰਗਤ ਆਈ ਆ ਕੱਲ੍ਹ ਹੀ ਕਿਉਂ ਨਹੀਂ ਆਈ? ਇਹ ਪਖੰਡੀ ਲੋਕ ਨੇ, ਇਹ ਝੂਠੇ ਲੋਕ ਨੇ, ਸਿਰੇ ਤੇ ਮੂਰਖ ਬਣਾਉਂਦੇ ਲੋਕਾਂ ਦਾ। ਪਰ ਉਹ ਲੋਕ ਜਾਗਰੂਕ ਹੋਏ ਵੇ ਨੇ, ਆਮ ਪਬਲਿਕ ਆਈ ਵੀ ਸਰਕਾਰ ਤੋਂ ਕੁਝ ਨਹੀਂ ਹੋਇਆ। ਇੱਥੇ ਜਦ ਮੈਂ ਆਇਆ ਕੋਈ ਕੰਮ ਨਹੀਂ ਸੀ, ਰਾਤੀ ਸਾਢੇ ਅੱਠ ਵਜੇ ਚੱਲ ਰਿਹਾ, ਪ੍ਰਸ਼ਾਸਨ ਵਾਲੇ ਬੈਠੇ ਸੀ ਗੱਡੀਆਂ 'ਚ, ਥੈਲੇ ਜਿਹੜੇ ਸੰਗਤ ਦੇ ਇੱਕ ਟਰਾਲੀ ਭਰੀ ਹੋਈ ਸੀ ਡੇਢ ਘੰਟੇ ਦੀ, ਚੈੜੀਆਂ ਪਿੰਡ ਤੋਂ ਆਈ ਹੋਈ ਸੀ ਵੀਹ ਪੱਚੀ ਕਿਲੋਮੀਟਰ ਤੋਂ, ਤੇ ਉਹਨੂੰ ਕੱਢਣ ਵਾਸਤੇ ਜੇਸੀਬੀ ਨਹੀਂ ਸੀ। ਮੈਂ ਇੱਥੋਂ ਲਾਈਵ ਹੋਇਆ, ਰੌਲਾ ਪਾਇਆ, ਫਿਰ ਜੇਸੀਬੀ ਆਈ ਇੱਥੇ, ਫਿਰ ਕੰਮ ਚੱਲਿਆ। ਮੈਂ ਕਿਹਾ ਕੁਛ ਤਾਂ ਕਰੀਏ, ਤਾਂ ਸਾਡੀ ਜਿਹੜੀ ਆ ਅਗਲੀ ਹੈਗੀ ਆ ਉਹ ਟੱਕਰ ਟੁੱਟ ਚੱਲੀ ਸੀ। ਜਿੰਨੇ ਵੀ ਉਹ 'ਚ ਹੈਗਾ ਸੀ ਸਾਡੇ ਕੋਲ ਪ੍ਰਬੰਧ, ਬੋਰੇ ਭਰੇ ਅਸੀਂ ਦਸ ਪੰਦਰਾਂ ਨੇ ਜਿੰਨੇ ਵੀ ਘੱਟੋ ਘੱਟ ਵੀਹ ਪੱਚੀ ਬੋਰੇ ਭਰ ਕੇ ਉਹ ਲਾਏ, ਉੱਥੇ ਹੀ ਰੁਕ ਗਈ। ਨਹੀਂ ਉਹ ਗਈ ਸੀ ਰਾਤੀ, ਰਾਤੀ ਟੁੱਟ ਜਾਣਾ ਸੀ। ਔਰ ਉਹ ਤੋਂ ਪੰਜ ਵਜੇ ਇੱਕ ਵਾਰ ਇਹ ਹਾਲਾਤ ਆ ਗਏ ਸੀ, ਬੰਨ ਦੇ ਨਾਲ ਪਾਣੀ ਲੱਗ ਗਿਆ ਸੀ, ਪੂਰਾ ਘੁੰਮਦਾ ਸੀ ਸਵੇਰੇ, ਹੈਨਾ। ਤੇ ਜੇ ਇਹਨਾਂ ਦੇ ਵਲੰਟੀਅਰ ਹੁੰਦੇ ਕਿੱਥੇ ਆ ਜੀ ਉਹ ਵਲੰਟੀਅਰ ਇਹਨਾਂ ਦੇ? ਇਹ ਪਖੰਡੀ ਲੋਕ ਐ, ਮੂਰਖ ਬਣਾਉਂਦੇ ਲੋਕਾਂ ਦਾ। ਲੋਕ ਮੂਰਖ ਨਹੀਂ ਹੈਗੇ, ਲੋਕਾਂ ਨੂੰ ਵੀ ਪਤਾ ਕੀ ਹੋਣਾ ਆ, ਔਰ ਸਤਾਈ 'ਚ ਇਹਨਾਂ ਨੂੰ ਰਿਜ਼ਲਟ ਮਿਲ ਜਾਣਾ ਪਿੰਡਾਂ 'ਚ।
ਬਿਲਕੁਲ, ਜਿਵੇਂ ਆ ਬਾਈ ਹੁਣ ਰੇਤਾ ਭਰ ਕੇ ਲਿਆਏ ਨੇ, ਬੜੀ ਦੂਰ ਤੋਂ ਲਿਆਏ ਹੋਣਗੇ। ਪਿੱਛੇ ਜਿੰਨੇ ਟਰੈਕਟਰ ਖੜੇ ਨੇ ਅਸੀਂ ਦੇਖ ਰਹੇ ਹਾਂ ਸੱਠ ਸੱਤਰ ਅੱਸੀ ਟਰੈਕਟਰ ਖੜਾ ਹੋਇਆ ਜਿਹੜਾ ਲਗਾਤਾਰ ਇੱਥੇ ਲੈ ਕੇ ਆ ਰਿਹਾ ਰੇਤਾ, ਮਿੱਟੀ ਜੋ ਵੀ ਹੈ। ਕਹਿੰਦੇ ਜਦੋਂ ਅਸੀਂ ਟੱਕ ਭਰਦੇ ਆ ਨਾ ਇੱਥੋਂ ਦਰਿਆ ਚੋਂ, ਫਿਰ ਸਾਡੇ ਗਲਾਵੇਂ ਫੜਦੇ ਆ ਵੀ ਤੁਸੀਂ ਮਾਈਨਿੰਗ ਕਰ ਰਹੇ ਹੋ। ਹੁਣ ਤਾਂ ਕਹਿੰਦੇ ਪਤਾ ਨਹੀਂ ਜਿੱਥੇ ਜੀ ਕਹਿੰਦਾ ਕਿ ਵੀ ਉੱਥੋਂ ਚੁਕਵਾ ਰਹੇ, ਵੀ ਇੱਥੋਂ ਵੀ ਚੱਕ ਕੇ ਲੈ ਜਾਓ, ਕਹਿੰਦੇ ਇਸ ਤਰੀਕੇ ਦੇ ਨਾਲ।
ਬਿਲਕੁਲ ਜੀ, ਜੇ ਤਾਂ ਆਮ ਪਬਲਿਕ ਨੇ ਚੱਕਣਾ ਆ ਉਹਨਾਂ ਦੇ ਤਾਂ ਪਰਚੇ ਹੋਣਗੇ, ਉਹ ਕੌਲੀ ਨਹੀਂ ਚੱਕ ਸਕਦੇ। ਅੱਛਾ, ਉੱਦਾਂ ਦੋ ਨੰਬਰ 'ਚ ਮਾਈਨਿੰਗ ਸਾਰੇ ਚੱਲਦੀ ਆ। ਜਿਹੜਾ ਇਹ ਪ੍ਰੋਬਲਮ ਆਈ ਆ ਇਲਾਕੇ ਨੂੰ, ਇਹਦਾ ਕਾਰਨ ਵੀ ਇਹੀ ਆ। ਉਹ ਜਿਹੜੇ ਪਰਲੇ ਖੇਤ ਆ ਨਾ ਧਨਾਡਾਂ ਦੇ ਆ, ਪਾਪੂਲਰ ਲੱਗੇ ਹੋਏ ਆ, ਉਰਲੀ ਸਾਈਡ ਤੋਂ ਮਾਈਨਿੰਗ ਹੋਈ ਆ ਬੰਨ ਦੇ ਨਾਲ ਤੋਂ। ਉਹ ਦੇਖੋ ਇੱਥੋਂ ਡੇਢ ਕਿਲੋਮੀਟਰ ਅੱਗੇ ਬੰਨ ਆ ਦੂਜਾ,
ਜਿਹੜਾ ਜੰਗਲਾਤ ਵਿਭਾਗ ਵਾਲਾ ਸਾਈਡ ਆ ਜੀ।
ਹਾਂਜੀ, ਉਹ ਜਿਹੜੇ ਪਾਪੂਲਰ ਆ ਉਹ ਧਨਾੜ ਲੋਕਾਂ ਦੇ ਆ, ਸਿਫਾਰਸ਼ੀਆਂ ਦੇ ਆ, ਉੱਧਰ ਮਾਈਨਿੰਗ ਨਹੀਂ ਕਰਦੇ ਲੋਕ। ਆਹ ਮਾਈਨਿੰਗ ਕਰਦੇ ਆ। ਆ ਸਾਰਾ ਜਿਹੜਾ ਅਸਰ ਆ ਇਹ ਉਸੇ ਮਾਈਨਿੰਗ ਦਾ ਹੈਗਾ ਜਿਹੜੀ ਆ ਨਾਲ ਨਾਲ ਹੋਈ ਆ। ਉਹ ਦੇਖੋ ਸਾਹਮਣੇ ਕਿੱਦਾਂ ਡੇਢ ਕਿਲੋਮੀਟਰ ਅੱਗੇ ਬੰਨ ਆ, ਇਹਦਾ ਕਾਰਨ ਉੱਥੋਂ ਮਾਈਨਿੰਗ ਕਿਉਂ ਨਹੀਂ ਕਰਦੇ?
ਹੂੰ ਬਿਲਕੁਲ। ਹੂੰ
ਇਹ ਜਿਹੜੀ ਉਹ ਪਾਪੂਲਰ ਆ ਉਹ ਵੱਡੇ ਇਹਨਾਂ ਦੇ ਹੈਗੇ ਆ, ਸਾਰੇ ਇਹਨਾਂ ਲੋਕਾਂ ਦੇ ਆ, ਤਾਂ ਇਹ ਹੈਗਾ ਆ। ਹਾਂ, ਬਾਕੀ ਜੇ ਕੋਈ ਆਮ ਲੋਕ ਇੱਥੋਂ ਕੋਈ ਟਰਾਲੀ ਲੈ ਜਾਵੇ ਤਾਂ ਉਹਨਾਂ ਦੇ ਪਰਚੇ ਹੁੰਦੇ ਆ। ਹੁਣ ਖੇਤਾਂ 'ਚ ਲੋਕਾਂ ਦੇ ਜਿਨ੍ਹਾਂ ਦੇ ਆਇਆ ਹੋਇਆ ਰੇਤਾ ਹੈ ਨਾ, ਉਹ ਚੱਕਣ ਤੇ ਵੀ ਉਹਨਾਂ ਦੇ ਪਰਚੇ ਕਰਨਗੇ, ਫਿਰ ਇਹਨਾਂ ਨੂੰ ਦਿਖ ਜਾਂਦਾ। ਜਦ ਖੇਤਾਂ 'ਚ ਪਾਣੀ ਵੜਦਾ ਆ, ਫਸਲਾਂ ਖਰਾਬ ਹੁੰਦੀਆਂ, ਇਹਨਾਂ ਨੂੰ ਉਹ ਸੈਟਲਾਈਟ ਦਾ ਨਹੀਂ ਦਿਖਦੀਆਂ ਹੈਗੀਆਂ। ਬਿਲਕੁਲ।
ਤਾਂ ਇਹ ਤਸਵੀਰ ਹੈ, ਆ ਮੁਹਾਰੇ ਨੌਜਵਾਨ ਲੱਗੇ ਹੋਏ ਨੇ, ਕਿਉਂਕਿ ਸਥਿਤੀ ਬੜੀ ਖਰਾਬ ਹੋ ਗਈ ਸੀਗੀ ਰਾਤ। ਰਾਤ ਕਈਆਂ ਨੇ ਅਪੀਲਾਂ ਕੀਤੀਆਂ, ਦੁਆਵਾਂ ਕੀਤੀਆਂ ਕਿ ਇਸ ਥਾਂ ਦੇ ਉੱਤੇ ਜਿਹੜਾ ਮਦਦ ਜਿਹੜੀ ਪਹੁੰਚਾਈ ਜਾਵੇ, ਪਰ ਆਪ ਲੱਗੇ ਰਹੇ। ਪਰ ਇਹਦੇ ਵਿੱਚ ਇੱਕ ਤਸਵੀਰ ਹੋਰ ਦਿਖਾਵਾਂਗੇ, ਜਿਵੇਂ ਮੈਂ ਤੁਹਾਨੂੰ ਕੱਲ੍ਹ ਦਿਖਾ ਰਿਹਾ ਸੀਗਾ ਕਿ ਜਿਹੜੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ, ਉਹਨਾਂ ਦੇ ਮੁੰਡੇ ਹਜੇ ਵੀ ਇੱਥੇ ਲੱਗੇ ਹੋਏ ਨੇ, ਕਿਉਂਕਿ ਕੱਲ੍ਹ ਵੀ ਲੱਗੇ ਹੋਏ ਸੀਗੇ।
ਇਹ ਉਹ ਤਸਵੀਰ ਨਹੀਂ, ਅਸੀਂ ਉਹਨਾਂ ਦੀ ਕੋਈ ਸਿਫਤ ਨਹੀਂ ਕਰ ਰਹੇ, ਉਹਨਾਂ ਦਾ ਹੱਕ ਬਣਦਾ, ਉਹ ਨੁਮਾਇੰਦੇ ਨੇ ਲੋਕਾਂ ਦੇ, ਕਿਉਂਕਿ ਮੈਂਬਰ ਆਫ ਪਾਰਲੀਮੈਂਟ ਨੇ ਜਲੰਧਰ ਦੇ ਉੱਤੋਂ ਉਹਨਾਂ ਦੇ ਫਾਦਰ ਸਾਹਿਬ ਤੇ ਉਹਨਾਂ ਦੇ ਜਿਹੜੇ ਬੇਟੇ ਨੇ ਉਹ ਕੰਮ ਕਰ ਰਹੇ ਨੇ। ਪਰ ਇਹ ਸ਼ਲਾਘਾ ਜ਼ਰੂਰ ਹੈ, ਪਰ ਜਿਹੜੇ ਐਮਐਲਏ ਬਣਾਏ ਗਏ ਸੀਗੇ, ਭਾਵੇਂ ਰੋਪੜ ਦੇ ਐਮਐਲਏ ਨੇ, ਭਾਵੇਂ ਉਹ ਇੱਥੋਂ ਚਮਕੌਰ ਸਾਹਿਬ ਦੇ ਐਮਐਲਏ ਨੇ, ਉਹ ਕਿੱਥੇ ਗਏ? ਉਹਨਾਂ ਦੇ ਜਵਾਕ ਕਿੱਥੇ ਗਏ? ਉਹ ਇੱਥੇ ਆ ਕੇ ਕੰਮ ਨਹੀਂ ਕਰਾ ਸਕਦੇ ਸੀਗੇ? ਇਹ ਬਹੁਤ ਵੱਡੇ ਸਵਾਲ ਨੇ। ਮੈਂ ਉਹ ਤਸਵੀਰ ਦਿਖਾ ਰਿਹਾ, ਮੈਂ ਉੱਥੇ ਜਾ ਕੇ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗਾ, ਕਿਉਂਕਿ ਇੱਥੇ ਹਾਲਾਤ ਜਿਹੜੇ ਨੇ ਉਹ ਸਾਰੇ ਅਸੀਂ ਤੁਹਾਨੂੰ ਕੱਲ੍ਹ ਤੋਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਪਾਣੀ ਦਾ ਵਹਾਅ ਜਿਵੇਂ ਵੱਧਦਾ ਜਾ ਰਿਹਾ ਸੀਗਾ, ਉਹਦੇ ਨਾਲ ਸਥਿਤੀ ਜਿਹੜੀ ਆ ਅਨਕੰਟਰੋਲ ਹੋ ਰਹੀ ਸੀਗੀ, ਬੜਾ ਕ੍ਰਿਟੀਕਲ ਜਿਹੜਾ ਹੋ ਗਿਆ ਸੀਗਾ ਕੱਲ੍ਹ ਇੱਥੇ। ਹੁਣ ਵੀ ਬਹੁਤ ਤਿਲਕਣ ਹੈ, ਬੜਾ ਹਿਸਾਬ ਦੇ ਨਾਲ ਜਿਹੜਾ ਇੱਥੇ ਕੰਮ ਕਰਨਾ ਪੈ ਰਿਹਾ, ਦੇਖਣਾ ਪੈ ਰਿਹਾ। ਇਹ ਤਸਵੀਰ ਤੁਸੀਂ ਕਿਸ ਸਮੇਂ ਵੀ ਦੇਖ ਰਹੇ ਹੋਵੋਗੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ, ਕਿਉਂਕਿ ਅਸੀਂ ਮੇਨ ਲੋਕਾਂ ਦੀ ਸਥਿਤੀ ਕੀ ਆ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਵੀ ਸਥਿਤੀ ਕੀ ਹੈ। ਹੁਣ ਜਿਵੇਂ ਇਸ ਪਾਸੇ ਤੱਕ ਪਾਣੀ ਜਿਹੜਾ ਪਹੁੰਚਿਆ ਹੋਇਆ, ਉਹ ਅੱਗੇ ਬਿਲਕੁਲ ਅੱਗੇ ਤੱਕ ਚੱਲ ਗਿਆ। ਇਸ ਪਾਸੇ ਜਿਹੜਾ ਲੱਗੇ ਹੋਏ ਨੇ ਮੁੰਡੇ, ਇੱਧਰ ਨੂੰ ਇੱਕ ਬਈ ਰੋਹਿਤ ਸੱਭਰਵਾਲ ਨੇ, ਇਹ ਸਰਪੰਚ ਨੇ, ਨਾਲ ਹੀ ਇਹਨਾਂ ਦਾ ਪਿੰਡ ਆ, ਤੇ ਚਰਨਜੀਤ ਸਿੰਘ ਚੰਨੀ ਦੇ ਮੁੰਡੇ ਜਿਹੜੇ ਨਵੀਂ ਨੇ ਉਹ ਵੀ ਇੱਥੇ ਲੱਗੇ ਹੋਏ ਨੇ। ਬਈ ਐ ਲੱਗਣਾ ਐ ਮੈਨੂੰ ਐ ਲੱਗਣਾ ਕਿ ਕੰਮ ਰੁਕਾ ਦੇਣਾ ਮੈਂ, ਜਿਵੇਂ ਤੁਹਾਡੀ ਤਸਵੀਰਾਂ ਦਿਖਾਤੀਆਂ। ਅੱਛਾ ਰੋਹਿਤ ਬਈ, ਤੁਸੀਂ ਥੋੜਾ ਜਿਹਾ ਕਰੋਗੇ ਗੱਲ, ਫਿਰ ਨਵੀਂ ਬਈ ਨਾਲ ਹੀ ਕਰਾਂਗੇ। ਜਿਵੇਂ
ਜੇ ਸਾਹ ਜੇ ਸਾਹ ਰਲੀ ਜਾਵੇ
ਕੰਮ ਕੰਮ ਰੁਕ ਜਾਣਾ,
ਹੁਣ ਗ੍ਰੈਵਿਟੀ ਬਣੀ ਵੀ ਆ।
ਗ੍ਰਿਪ ਬਣੀ ਹੋਈ ਆ। ਹਾਂਜੀ ਹਾਂਜੀ ਬਿਲਕੁਲ। ਇਹ ਤਸਵੀਰ ਹੈ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ ਕਿ ਵੀ ਇਹ ਉੱਪਰੋਂ ਨਾਲ ਦੀ ਨਾਲ ਗੱਟੇ ਸਿੱਟੀ ਜਾ ਰਹੇ ਆ ਤੇ ਨੀਚੇ ਨੂੰ ਜਿਹੜੇ ਪਹੁੰਚਾਈ ਜਾ ਰਹੇ ਨੇ। ਆਰਮੀ ਵੀ ਆਪਣਾ ਜਿਹੜਾ ਕੰਮ ਕਰ ਰਹੀ ਹੈ ਨਾਲ ਦੀ ਨਾਲ, ਮੁੰਡੇ ਨੇ ਜਿਹੜੇ, ਕਿਉਂਕਿ ਨੀਚੇ ਤਕਰੀਬਨ ਪੂਰੇ ਪਿੰਨੀਆਂ ਤੱਕ ਜਿਹੜਾ ਚਿੱਕੜ ਹੋਇਆ ਪਿਆ, ਖੁੱਭ ਜਾਂਦਾ ਬੰਦਾ, ਤੇ ਇੱਥੇ ਲੱਗੇ ਹੋਏ ਨੇ। ਨਵੀਂ ਬਈ, ਇਹ ਮੈਂ ਕਿਹਾ ਕਿ ਵੀ ਬਾਕੀ ਐਮਐਲਏ ਵੀ ਹੈਗੇ ਇੱਥੇ, ਦੋ ਰੋਪੜ ਦੇ ਵੀ ਹੈਗੇ ਆ, ਇੱਥੋਂ ਚਮਕੌਰ ਸਾਹਿਬ ਦੇ ਵੀ ਹੈਗੇ ਆ। ਮੈਂ ਕਿਹਾ ਉਹਨਾਂ ਦੇ ਪਰਿਵਾਰਾਂ ਦੀ ਜੀ ਵੀ ਪਿੱਛੇ ਲੋਕਾਂ ਦੇ ਵੀ ਸਵਾਲ ਸੀਗੇ ਵੀ ਉਹਨਾਂ ਦੇ ਵੀ ਆ ਸਕਦੇ ਸੀਗੇ, ਤੁਹਾਡਾ ਤਾਂ ਜਲੰਧਰ ਵਾਲੀ ਸਾਈਡ ਨੂੰ ਜ਼ਿਆਦਾ ਬਣਦਾ ਸੀਗਾ।
ਇੱਥੇ ਵੀਰੇ, ਇੱਥੇ ਦੇ ਲੋਕਾਂ ਨੇ ਵੀ ਸਾਨੂੰ ਬਾਹਠ ਹਜ਼ਾਰ ਵੋਟ ਪਾਈ ਹੋਈ ਹੈ ਦੋ ਹਜ਼ਾਰ ਬਾਈ ਦੇ ਵਿੱਚ, ਤੇ ਸਾਡਾ ਪੁਰਾਣੇ ਅਸੀਂ ਦੋ ਹਜ਼ਾਰ ਬਾਰਾਂ ਸੱਤ ਤੋਂ ਇੱਥੇ ਹੈ, ਤਾਂ ਸਾਡਾ ਇਹ ਵੀ ਪਰਿਵਾਰ ਹੈ। ਤਾਂ ਆਪਾਂ ਉਧਰ ਉਧਰ ਹਜੇ ਇੰਨੀ ਮਾੜੀ ਸਥਿਤੀ ਨਹੀਂ ਹੈ ਜਿੰਨੀ ਇੱਥੇ ਆਈ ਹੋਈ ਹੈ, ਜਿੱਦਾਂ ਖਾਰ ਪੈ ਰਿਹਾ। ਸੋ ਜਿੱਦਾਂ ਮੈਂ ਤੁਹਾਨੂੰ ਕੱਲ੍ਹ ਕਿਹਾ ਸੀਗਾ ਵੀ ਦਿਸ਼ਾ ਨਿਰਦੇਸ਼ ਨਹੀਂ ਸੀਗੇ, ਅੱਜ ਆਰਮੀ ਆ ਗਈ, ਸਾਨੂੰ ਦਿਸ਼ਾ ਮਿਲ ਗਈ। ਹੁਣ ਸਾਰੀ ਫੋਰਸ ਉੱਧਰ ਨੂੰ ਲੱਗੀ ਹੋਈ ਹੈ, ਤਾਂ ਅਸੀਂ ਕਾਫੀ ਰੋਕ ਵੀ ਲਿਆ ਹੁਣ।
ਇਹ ਲੋਕਾਂ ਦਾ ਹਜੇ ਵੀ ਗਿਲਾ ਹੈਗਾ, ਕਹਿੰਦੇ ਪ੍ਰਸ਼ਾਸਨ ਨਹੀਂ ਬੌੜਦਾ, ਪ੍ਰਸ਼ਾਸਨ ਆਉਂਦਾ ਨਹੀਂ। ਕਹਿੰਦੇ ਰਾਤ ਜੇ ਕੋਈ ਖਬਰਾਂ ਚੱਲੀਆਂ ਨੇ ਫੇਰ ਪ੍ਰਸ਼ਾਸਨ ਆਇਆ, ਸਵੇਰੇ ਆ ਕੇ ਉਹਨਾਂ ਨੇ ਕੰਮ ਸ਼ੁਰੂ ਕੀਤਾ। ਕਹਿੰਦੇ ਖਾਸ ਕਰਕੇ ਐਮਐਲਏ ਨੂੰ ਆਉਣਾ ਚਾਹੀਦਾ ਸੀਗਾ, ਇੱਥੇ ਆ ਕੇ ਬੈਠਣਾ ਚਾਹੀਦਾ ਸੀ, ਵੀ ਦੱਸੀ ਜਾਂਦੇ ਕਿ ਵੀ ਇੱਥੇ ਆਹ ਚੀਜ਼ਾਂ ਨੇ ਉਹ ਕਰੋ। ਕਹਿੰਦੇ ਉਹ ਨਹੀਂ ਆਏ, ਉਹ ਨਾਰਾਜ਼ਗੀ ਹੈ। ਤੁਸੀਂ ਮੰਨਦੇ ਹੋ ਕਿ ਵੀ ਉਹਨਾਂ ਨੂੰ ਆਉਣਾ ਚਾਹੀਦਾ ਸੀ?
ਮੈਂ ਤਾਂ ਤੁਹਾਨੂੰ ਇਹ ਕੱਲ੍ਹ ਹੀ ਕਿਹਾ ਸੀ, ਅਸੀਂ ਉਹਨਾਂ ਤੋਂ ਕੁਝ ਨਹੀਂ ਚਾਹੁੰਦੇ ਵੀ ਤੁਸੀਂ ਇਦਾਂ ਵਿੱਚ ਵੀ ਨਾ ਆਓ, ਤੁਸੀਂ ਬਸ ਉੱਪਰ ਕੁਰਸੀ ਲਾ ਕੇ ਬੈਠੇ ਰਹੋ। ਹਾਂ, ਤਾਂ ਬਾ ਉਹ ਹੀ ਚਾਹੁੰਦੇ ਸੀ ਇੱਕ ਸਾਡੇ ਸਰਮਾਏਦਾਰ ਕੋਈ ਜਿਹੜਾ ਪ੍ਰਸ਼ਾਸਨ ਨੂੰ ਖਿੱਚ ਕੇ ਰੱਖੇ, ਉਹ ਚਾਹੀਦਾ ਸੀ।
ਬਿਲਕੁਲ, ਤਾਂ ਇਹ ਕੰਮ ਜਿਹੜਾ ਨਾਲ ਦੀ ਨਾਲ ਹੁੰਦਾ ਰਹੇ ਤੇ ਅਸੀਂ ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਕਿਉਂਕਿ ਇਹ ਕਿ ਜਿਸ ਤਰੀਕੇ ਦੇ ਜਿਸ ਤਰੀਕੇ ਦੀਆਂ ਚੀਜ਼ਾਂ ਨੇ ਉਹਨਾਂ ਦੇ ਉੱਤੇ ਇਕੱਠੇ ਹੋਏ ਨੇ ਜੈਕਾਰਾ ਲਾਉਂਦੇ ਹੋਏ। ਤਾਂ ਇਹ ਪਾਣੀ ਜਿਹੜਾ ਅੱਗੇ ਤੱਕ ਪਹੁੰਚ ਗਿਆ।
ਥੈਲੇ ਲਿਆਓ, ਥੈਲੇ ਥੈਲੇ ਛੇਤੀ।
ਭਾਜੀ, ਇੱਥੋਂ ਤੱਕ ਆ ਗਿਆ ਪਾਣੀ?
ਹਾਂਜੀ ਹਾਂ, ਆ ਗਏ ਜੀ। ਪ੍ਰਸ਼ਾਸਨ ਨੇ ਕੋਈ ਕਰੇ ਨਹੀਂ, ਪਾਣੀ ਤਾਂ ਆਉਣਾ ਹੀ ਆਣਾ ਹੈ।
ਹੂੰ
ਗੱਲ ਇਹ ਹੈ ਨਾ, ਜੇ ਪ੍ਰਸ਼ਾਸਨ ਕਰਦਾ ਫਿਰ ਸਾਨੂੰ ਕੀ ਲੋੜ ਤੀ ਉਰੇ ਯਾਰ।
ਹੂੰ
ਪ੍ਰਸ਼ਾਸਨ ਵਾਲੇ ਤੋਂ ਉਰੇ ਆ ਕੇ ਫੋਟੋਆਂ ਬਣਾਈ ਜਾਂਦੇ, ਮੂਵੀਆਂ ਬਣਾਈ ਜਾਂਦੇ, ਜਿਹਨਾਂ ਨੂੰ ਪੁੱਛੋ ਜਿਹੜੇ ਲੋਕ ਲੱਗੇ ਹੋਏ ਆ, ਠੀਕ ਹੈ ਕਿ ਨਹੀਂ?
ਹੂੰ ਬਿਲਕੁਲ ਸਹੀ ਗੱਲ ਆ।
ਇੱਥੇ ਸਾਰੀ ਪਬਲਿਕ ਆਪ ਕੰਮ ਕਰ ਰਹੀ ਹੈ, ਕੋਈ ਕਿਸੇ ਦਾ ਸਹਿਯੋਗ ਨਹੀਂ ਹੈਗਾ, ਠੀਕ ਹੈ ਨੀ?
ਹੂੰ
ਫੋਟੋ, ਹਾਂ ਬਿਲਕੁਲ ਬਿਲਕੁਲ।
ਬਿਲਕੁਲ ਸਹੀ ਗੱਲ ਆ। ਤੇ ਆਪ ਲੱਗੇ ਹੋਏ ਨੇ ਬਈ ਕਿਵੇਂ, ਕਿਉਂਕਿ ਪ੍ਰਸ਼ਾਸਨ ਨੂੰ ਇਹ ਚੀਜ਼ਾਂ ਚਾਹੀਦਾ ਸੀਗੀਆਂ, ਇਹ ਚੀਜ਼ਾਂ ਚਾਹੀਦੀਆਂ ਸੀਗੀਆਂ, ਲਾਈਫ ਜੈਕਟਾਂ ਪਾਉਣੀਆਂ ਚਾਹੀਦੀਆਂ ਸੀਗੀਆਂ, ਉਹ ਇਹਨਾਂ ਕੋਲ ਨਹੀਂ ਹੈਗੀਆਂ, ਉਹ ਨਹੀਂ ਦਿੱਤੀਆਂ ਗਈਆਂ। ਇਹ ਅਣਗਹਿਲੀ ਹੈ ਪ੍ਰਸ਼ਾਸਨ ਦੀ ਕਿ ਜਿਸ ਤਰੀਕੇ ਦੇ ਨਾਲ ਇਹ ਜਾਲ ਦੇ ਉੱਤੇ ਖੜੇ ਹੋਏ ਨੇ, ਪਾਣੀ ਘੁੰਮ ਰਿਹਾ, ਲਾਈਫ ਜੈਕਟ ਨਹੀਂ ਪਾਈ ਹੋਈ, ਕਿਸੇ ਨੂੰ ਤੈਰਨਾ ਆਉਂਦਾ, ਕਿਸੇ ਨੂੰ ਨਹੀਂ ਆਉਂਦਾ।
ਜੈਕਟਾਂ ਦਿੱਤੀ ਨਹੀਂ ਵੀਰ ਕਿਸੇ ਨੇ ਵੀ।
ਤਾਂ ਬਿਲਕੁਲ
ਜੈਕਟ ਨਹੀਂ ਹੈਗੀ ਕਿਸੇ ਕੋਲ ਵੀ, ਜੈਕਟ ਨਹੀਂ ਕਿਸੇ ਕੋਲ ਹੈਗੀ ਉਰੇ।
ਪ੍ਰਸ਼ਾਸਨ ਦੀ ਜ਼ਿੰਮੇਵਾਰੀ ਨਹੀਂ ਬਣਦੀ ਸੀ ਦੇਣੀ ਹੈ।
ਬਣਦੀ ਆ ਵੀਰੇ, ਬਣਦੀ ਆ।
ਤਾਂ ਬਿਲਕੁਲ ਇਹਨਾਂ ਨੂੰ ਲਾਈਫ ਜੈਕਟਾਂ ਦੇਣੀਆਂ ਬਣਦੀਆਂ ਸੀਗੀਆਂ, ਉਹ ਵੀ ਨਹੀਂ ਦਿੱਤੀਆਂ, ਕਿਉਂਕਿ ਆਰਮੀ ਦੇ ਜਿੰਨੇ ਆਫੀਸਰ ਨੇ ਜਾਂ ਪੁਲਿਸ ਪ੍ਰਸ਼ਾਸਨ ਦਾ ਕੋਈ ਤਾਂ ਵੈਸੇ ਵੜਿਆ ਨਹੀਂ ਹੈਗਾ, ਆਰਮੀ ਦੇ ਅਫਸਰ ਨੇ ਉਹ ਲੱਗੇ ਉਹਨਾਂ ਦੇ। ਹਾਂਜੀ,
ਥੈਲੇ ਚਾਹੀਦੇ ਆ ਮੈਂ ਕਿਹਾ ਇਹਦੇ ਵਿੱਚ ਪਾਉਣ ਨੂੰ।
ਭਾਜੀ, ਜਿਵੇਂ ਆਰਮੀ ਵਾਲੇ ਨੌਜਵਾਨ ਨੇ ਕਈਆਂ ਦੇ ਲਾਈਫ ਜੈਕਟਾਂ ਪਾਈਆਂ ਹੋਈਆਂ ਨੇ, ਕੀ ਲੱਗਦਾ ਨਹੀਂ ਕਿ ਵੀ ਪ੍ਰਸ਼ਾਸਨ ਨੂੰ ਇਹਨਾਂ ਨੂੰ ਵੀ ਦੇਣੀਆਂ ਚਾਹੀਦੀਆਂ ਸੀ ਕਿ ਵੀ?
ਦੇਣੀਆਂ ਚਾਹੀਦੀਆਂ ਜੀ। ਇੰਨਾ ਦਾ ਪਬਲਿਕ ਨੇ ਸਾਰਾ ਕੰਮ ਪਬਲਿਕ ਨੇ ਸਾਂਭਿਆ ਇੱਥੇ, ਬਾਕੀ ਪਰ ਕੋਈ ਆ ਕੇ ਨਹੀਂ ਖੜਿਆ, ਨਾ ਕੋਈ ਐਮ ਐਲ ਏ ਨਾ ਕੋਈ।
ਹੂੰ
ਇਹ ਸਾਰਾ ਜਣਾ ਲੋਕਾਂ ਵੀਰਾਂ ਨੇ ਹੀ ਸਾਰਾ ਕੰਮ ਕਰਿਆ ਜੀ ਇਹ।
ਹੂੰ
ਇੱਥੇ ਨਹੀਂ ਕੋਈ ਨਹੀਂ ਆ ਕੇ ਖੜਦਾ ਜੀ।
ਬਿਲਕੁਲ
ਆ ਤੁਸੀਂ ਦੇਖ ਲਓ ਵੀ ਕਿਆ ਹਾਲ ਆ।
ਬਿਲਕੁਲ, ਉਤਾਰ ਦਿਓ, ਬੰਨੋ ਤਾਰ। ਮੈਂ ਨੀਰਜ ਨੂੰ ਕਹੂੰਗਾ ਆਰਾਮ ਨਾਲ ਇੱਧਰ ਨੂੰ ਆਈ ਜਾਣ ਨੀਚੇ ਚੀਜ਼ਾਂ ਨੂੰ ਦੇਖਦੇ ਹੋਏ, ਕਿਉਂਕਿ ਉਹ ਤਸਵੀਰ ਬੜੀ ਦਿਲ ਨੂੰ ਛੂਹਣ ਵਾਲੀ ਹੈ। ਇਹ ਪੰਜਾਬ ਦੇ ਉਹ ਨੌਜਵਾਨ ਨੇ ਜਿਹੜੇ ਆਪਣੀਆਂ ਫਸਲਾਂ ਨੂੰ, ਆਪਣੇ ਪੰਜਾਬ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ, ਪਾਣੀ ਦੇ ਵਿੱਚ ਵੜੇ ਹੋਏ ਨੇ।
ਉਹ ਪਾਣੀ ਉੱਥੇ ਬਹੁਤ ਡਰ ਹੈ, ਲੋਕ ਡਰ ਰਹੇ ਨੇ ਕਿ ਵੀ ਕੁਛ ਵੀ ਘਟਨਾ ਵਾਪਰ ਸਕਦੀ ਹੈ। ਉਹ ਆਪ ਪਾਣੀ ਦੇ ਵਿੱਚ ਵੜੇ ਹੋਏ ਨੇ। ਮੈਂ ਨੀਰਜ ਨੂੰ ਕਹੂੰਗਾ ਕਿ ਮੇਰੇ ਨਾਲ ਨਾਲ ਚੱਲਣ। ਮੈਂ ਉਹਨਾਂ ਨੂੰ ਇਹ ਤਸਵੀਰ ਤੁਹਾਨੂੰ ਲੋਕਾਂ ਨੂੰ, ਜਿੰਨੇ ਵੀ ਸਾਡੇ Auzar Tv ਦੇ ਨਾਲ ਜੁੜੇ ਹੋਏ ਨੇ, ਦੇਖ ਰਹੇ ਨੇ, ਉਹਨਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ ਤਾਂ ਜੋ ਇਹਨਾਂ ਦੀ ਮਦਦ ਹੋ ਸਕੇ, ਲੋਕ ਮਦਦ ਕਰ ਸਕਣ, ਕਿਉਂਕਿ ਇੱਥੇ ਜਿਸ ਤਰੀਕੇ ਦੇ ਨਾਲ ਹਾਲਾਤ ਨੇ ਉਹਨਾਂ ਦੇ ਮੱਦੇਨਜ਼ਰ ਬਾਈ ਪਾਣੀ ਦੇ ਵਿੱਚ ਆ ਵੜਿਆ ਹੋਇਆ, ਕਿਉਂਕਿ ਜਿਹਦੇ ਤਨ ਨੂੰ ਲੱਗਦੀ ਹੈ ਨਾ ਉਹੀ ਜਾਣਦਾ। ਉਹ ਦੇਖੋ ਤੁਸੀਂ ਸਾਹਮਣੇ ਪਾਣੀ ਦੇ ਵਿੱਚ ਵੜ ਕੇ, ਇੱਕ ਉਹ ਸਿੰਘ ਸੀਗੇ, ਉਹ ਆਪ ਪਾਣੀ ਦੇ ਵਿੱਚ ਵੜੇ ਸੀਗੇ ਤੇ ਉਹ ਵੜ ਕੇ ਉਹਨੂੰ ਖਿੱਚ ਰਹੇ ਨੇ, ਲੱਕੜਾਂ ਵਿੱਚ ਸੁੱਟ ਰਹੇ ਨੇ। ਘੱਟੋ ਘੱਟ ਕੱਲ੍ਹ ਦੀ ਦੋ ਤਿੰਨ ਹਜ਼ਾਰ ਚਾਰ ਹਜ਼ਾਰ ਦੇ ਨੇੜੇ ਤੇੜੇ ਕੁਆਂਟਲ ਦੇ ਨੇੜੇ ਤੇੜੇ ਲੱਕੜ ਜਿਹੜੀ ਇਹਦੇ ਵਿੱਚ ਸਿੱਟ ਦਿੱਤੀ ਆ। ਬਾਈ ਕਿਵੇਂ ਠੀਕ ਆ ਹੁਣ ਸਥਿਤੀ ਇੱਧਰ ਕਿ ਨਹੀਂ?
ਨਾ, ਸਥਿਤੀ ਦਾ ਹਲੇ ਤੱਕ ਨਾਜ਼ੁਕ ਹੀ ਆ।
ਹੂੰ
ਹਾਲੇ ਤਾਂ ਫਿਲਹਾਲ ਤਾਂ ਕੋਸ਼ਿਸ਼ ਜਾਰੀ ਆ, ਕਿਉਂਕਿ ਐ ਨਾ ਜਿੰਨੇ ਬੰਦੇ ਆਉਣਗੇ ਉਨਾ ਥੋੜੇ ਆ, ਕਿਉਂਕਿ ਬੰਦੇ ਆ ਨਹੀਂ ਰਹੇ ਉਰੇ, ਕਿਉਂਕਿ ਹਰੇਕ ਉਰੇ ਦਰਸ਼ਕ ਬਣ ਕੇ ਦੇਖ ਰਿਹਾ, ਠੀਕ ਨਹੀਂ?
ਹੂੰ ਬਿਲਕੁਲ। ਹੂੰ ਬੰਦੇ ਨਹੀਂ ਆ ਰਹੇ। ਹੂੰ
ਕੋਈ ਕੰਮ ਨਹੀਂ ਕਰਦਾ ਉਰੇ ਆ ਕੇ। ਹੁਣ ਜਿੱਥੇ ਮਰਜ਼ੀ ਨਗਰ ਨਜ਼ਰ ਘੁਮਾ ਕੇ ਦੇਖ ਲਓ, ਸਾਰੇ ਬੰਦੇ ਖੜੇ ਹੋਣਗੇ।
ਬਿਲਕੁਲ ਸਹੀ ਗੱਲ ਆ, ਬਿਲਕੁਲ ਸਹੀ ਗੱਲ ਆ।
ਇਹ ਚੱਕਰ ਆ ਜੀ।
ਤਾਂ ਆਹ ਦੇਖੋ ਆਪ ਜਿਹੜੇ ਮੁਹਾਰੇ ਲੱਗੇ ਹੋਏ ਨੇ, ਧਿਆਨ ਨਾਲ ਮੇਰਾ ਵੀਰ। ਤਾਂ ਇਹ ਤਸਵੀਰ ਹੈ, ਇਹ ਬਈ ਹੋਰੀ ਆ। ਬਈ ਲੱਗੀ ਤਾਂ ਨਹੀਂ? ਲੱਗੀ ਤਾਂ ਨਹੀਂ? ਜਿਵੇਂ ਤੁਸੀਂ ਲੱਗੇ ਹੋਏ ਆਪ। ਇੱਕ ਮਿੰਟ ਮੈਂ ਤੁਹਾਡੇ ਨਾਲ ਗੱਲ ਕਰਨ, ਕਿਉਂਕਿ ਚਲੋ ਕੋਈ ਨਹੀਂ, ਅਸੀਂ ਵੀ ਤੁਹਾਡੇ ਹੀ ਆ।
ਆਰਾਮ ਨਾਲ, ਆਰਾਮ ਨਾਲ ਭਰਾ, ਆਰਾਮ ਨਾਲ।
ਇੱਥੇ ਖੜ ਜਾ ਨੀਰੇ।
ਕੋਈ ਨਾ, ਕੋਈ ਨਾ।
ਕੀ ਸਥਿਤੀ ਹੈ ਬਈ? ਆਪ ਵਿੱਚ ਵੜੇ ਹੋਏ ਨੇ, ਪ੍ਰਸ਼ਾਸਨ ਕਿੱਥੇ ਚਲਿਆ ਗਿਆ?
ਪ੍ਰਸ਼ਾਸਨ ਤਾਂ ਵੀਰੇ ਸੁੱਤਾ ਪਿਆ, ਕੋਈ ਕਿਸੇ ਦੀ ਸਾਰ ਨਹੀਂ ਲੈਂਦਾ, ਕੋਈ ਕੁਛ ਨਹੀਂ। ਲੱਗਿਆ ਆਪ ਸਾਰੇ ਪਿੰਡਾਂ ਦੇ ਆਲੇ ਦੁਆਲੇ ਦੂਰੋਂ ਪਿੰਡਾਂ ਦੇ ਇਕੱਠੇ ਹੋ ਕੇ ਮੁੰਡੇ ਜਿੰਨੇ ਵੀ ਆ, ਅਕਾਲ ਪੁਰਖ ਦਾ ਓਟ ਆਸਰਾ ਬਸ ਉਹਦਾ ਸਹਾਰਾ ਸਾਨੂੰ ਤਾਂ।
ਹੂੰ ਹੂੰ
ਲੱਗੇ ਹੋਏ ਆ ਕਰਨ ਤੁਹਾਡੇ ਸਾਹਮਣੇ ਬੰਨ ਮਾਰਦੇ। ਉਹ ਬੰਨ ਤੇ ਆ, ਪਾਣੀ ਦੇਖ ਲਓ, ਹਾਲਾਤ ਪਾਣੀ ਦੇ ਕਿੱਦਾਂ ਦੇ ਆ ਨਾ, ਕਿੰਨਾ ਪਾਣੀ।
ਤਾਂ ਬਈ ਅਸੀਂ ਵੀ ਤੁਹਾਡੇ ਕਰਕੇ ਆਏ ਵੀਰੇ, ਕਿਉਂਕਿ ਜੇ ਹਾਂ ਬਿਲਕੁਲ ਆਹ ਤਸਵੀਰ ਆ ਬਈ ਹੋਰਾਂ ਦੀ, ਕਿਉਂਕਿ ਉਹਨਾਂ ਨੂੰ ਇਹ ਚਾਹੀਦਾ ਕਿ ਵੀ ਆਹ ਲੱਕੜਾਂ ਜਿਹੜੀਆਂ ਨੇ ਵਿੱਚ ਨੂੰ ਉਹਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲਾਈਫ ਜੈਕਟਾਂ ਨਹੀਂ ਦਿੱਤੀਆਂ, ਉਹ ਵੀ ਵੱਡੇ ਸਵਾਲ ਨੇ। ਤਾਂ ਤੁਹਾਨੂੰ ਇਹ ਤਸਵੀਰ ਹੈ ਸਾਂਝੀ ਕਰ ਰਹੇ ਹਾਂ ਤੇ ਬਾਈ ਹੋਰੀ ਜਿਹੜੇ ਨੇ, ਤਾਂ ਇਹ ਤਸਵੀਰ ਹੈ Satluj ਦਰਿਆ ਦੇ ਕੰਢੇ ਦੀ। ਤਾਂ ਇੱਧਰ ਵੀ ਕਈ ਲੋਕ ਖੜੇ ਹੋਏ ਨੇ, ਪਾਣੀ ਦਾ ਵਹਾਅ ਲਗਾਤਾਰ ਤੇਜ਼ ਹੈ। ਅੱਛਾ, ਉੱਪਰ ਵਾਲਿਆਂ ਦਾ ਜ਼ੋਰ ਜ਼ਿਆਦਾ ਲੱਗ ਰਿਹਾ, ਉਹ ਵੀ ਕਹਿੰਦੇ ਆ ਜਾਓ।
ਥੱਕ ਗਏ ਬਈ?
ਨਹੀਂ ਜੀ ਨਹੀਂ,
ਹਾਂ, ਕਦੋਂ ਦੇ ਲੱਗੇ ਹੋਏ ਹੋ?
ਥੱਕਣਾ ਕਾਹਤੋਂ, ਸਵੇਰ ਦੇ ਲੱਗੇ ਜੀ ਛੇ ਵਜੇ ਦੇ।
ਅੱਛਾ, ਕੀ ਲੱਗ ਰਿਹਾ, ਕੋਈ ਮੁੱਲ ਪੈ ਜਾਏਗਾ ਇਹ ਚੀਜ਼ ਦਾ, ਲਾਏ ਦਾ ਸਾਰੇ ਦਾ?
ਦੇਖੋ ਜੀ, ਇਹ ਪਰਮਾਤਮਾ ਦੇ ਵੱਸ ਆ, ਸਾਡੀ ਤਾਂ ਮਿਹਨਤ ਆ ਲੋਕਾਂ ਦੀ।
ਹੂੰ
ਇੱਥੇ ਸਾਡੇ ਨੇੜੇ ਦੇ ਨਗਰਾਂ ਦੇ ਬੰਦੇ ਘੱਟ ਆ, ਦੂਜੇ ਬਾਹਰ ਦੇ, ਜਿਸ ਤਰ੍ਹਾਂ ਚਮਕੌਰ ਸਾਹਿਬ ਦੇ ਪਰਲੀ ਸਾਈਡ ਦੇ ਢਾਹਾ ਵੇਟ ਹੋ ਗਿਆ ਜਿਵੇਂ, ਢਾਹੇ ਦੇ ਲੋਕਾਂ ਨੇ ਬਹੁਤ ਸਹਿਯੋਗ ਦਿੱਤਾ ਇੱਥੇ।
ਹੂੰ ਹੂੰ ਹੂੰ
ਆਪਣੀਆਂ ਟਰਾਲੀਆਂ ਦੇ ਵਿੱਚ ਫ੍ਰੀ ਮਿੱਟੀ, ਆਪਣੇ ਤੇਲ ਫੂਕ ਕੇ, ਆਪਣਾ ਸੰਦਾ ਭੰਨ ਕੇ ਇੱਥੇ ਆ ਕੇ ਸਾਡੀ ਮਦਦ ਕਰੀ।
ਹੂੰ ਹੂੰ
ਅਸੀਂ ਲੋਕਲ ਇੱਥੇ ਦੇ, ਇੱਥੇ ਅਸੀਂ ਲੋਕਲ ਵਸਿੰਦੇ ਹਾਂ।
ਹੂੰ ਵਜੀਦਪੁਰ ਪਿੰਡ ਪੈਂਦਾ ਤੁਹਾਡਾ?
ਨਹੀਂ, ਸਾਡਾ ਸਲਾਹਪੁਰ ਪਿੰਡ ਪੈਂਦਾ ਜੀ।
ਸਲਾਹਪੁਰ।
ਹਾਂਜੀ,
ਤੁਸੀਂ ਤਾਂ ਬਿਲਕੁਲ ਨੇੜੇ ਹੋ। ਤੁਹਾਨੂੰ ਕੀ ਲੱਗਦਾ ਕਿ ਵੀ ਜਿਹੜਾ ਕੰਮ ਪ੍ਰਸ਼ਾਸਨ ਨੂੰ ਕਰ ਲੈਣਾ ਚਾਹੀਦਾ ਉਹ ਆਪ ਤੁਸੀਂ ਕਰ ਰਹੇ ਹੋ, ਆਪ ਲੋਕ ਕਰ ਰਹੇ ਨੇ ਆਪ ਮੁਹਾਰੇ?
ਦੇਖੋ ਜੀ, ਜਿਹੜਾ ਪ੍ਰਸ਼ਾਸਨ ਆ, ਪ੍ਰਸ਼ਾਸਨ ਨੂੰ ਅੱਜ ਤੋਂ ਛੇ ਮਹੀਨੇ ਪਹਿਲਾਂ ਇਹ ਕੰਮ ਕਰਨਾ ਚਾਹੀਦਾ ਤਾ, ਜਿਹੜਾ ਅੱਜ ਲੋਕਾਂ ਨੂੰ ਕਰਨਾ ਪੈ ਰਿਹਾ।
ਹੂੰ
ਚਲੋ ਅਸੀਂ ਫੇਰ ਕਹਿੰਦੇ ਵੀ ਸਾਡਾ ਬੜਾ ਇਲਾਕੇ ਨੇ ਸਹਿਯੋਗ ਦਿੱਤਾ ਆ, ਚਲੋ ਸਾਡਾ ਸ਼ਾਇਦ ਪਰਮਾਤਮਾ, ਅਸੀਂ ਖਵਾਜਾ ਪੀਰ ਅੱਗੇ ਅਰਦਾਸ ਕਰਦੇ ਹਾਂ, ਸਾਡਾ ਸ਼ਾਇਦ ਬਚਾਅ ਕਰ ਦੇਵੇ।
ਹੂੰ
ਬਾਕੀ ਅਸੀਂ ਸਾਰੇ ਜਿੰਨਾ ਵੀ ਢਾਹਾ, ਅਸੀਂ ਸਾਰੇ ਲੋਕਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਇੱਥੇ ਹੁੰਮ ਹੁਮਾ ਕੇ ਪਹੁੰਚੇ ਆ ਸਾਡੀ ਮਦਦ ਵਾਸਤੇ।
ਬਿਲਕੁਲ, ਤਾਂ ਇਹ ਵੀ ਗੱਲ ਜ਼ਰੂਰ ਹੈ ਜੋ ਲੋਕ ਨੇੜੇ ਤੇੜੇ ਦੇ ਨੇ ਜਾਂ ਚਮਕੌਰ ਸਾਹਿਬ ਤੋਂ ਪਰੇ ਦੇ ਨੇ ਜਾਂ ਕਿਤੋਂ ਵੀ ਆ ਰਹੇ ਨੇ, ਉਹਨਾਂ ਦਾ ਵੀ ਧੰਨਵਾਦ ਕਰ ਰਹੇ ਆ ਕਿ ਇੱਥੇ ਆ ਕੇ ਮਦਦ ਕੀਤੀ ਜਾ ਰਹੀ ਹੈ। ਤੇ ਨਾਲ ਦੀ ਨਾਲ ਹੁਣ ਇਹ ਮਿੱਟੀ ਦੇ ਕੱਟੇ ਭਰ ਭਰ ਕੇ ਅੰਦਰ ਨੂੰ ਸੁੱਟੇ ਜਾ ਰਹੇ ਨੇ। ਇਹ ਤਸਵੀਰ ਹੈ, ਜੇਸੀਬੀ ਨਾਲ ਦੀ ਨਾਲ ਚੱਲੀ ਜਾ ਰਹੀ ਹੈ। ਇਹ ਵੀਡੀਓ ਤੁਹਾਨੂੰ ਸਤਲੁਜ ਦਰਿਆ ਤੋਂ ਸਾਂਝੀ ਕੀਤੀ ਹੈ। ਮੇਰੇ ਨਾਲ ਕੈਮਰੇ ਤੇ ਸਹਿਯੋਗ ਦੇ ਸੀ ਨੀਰਜ। ਧੰਨਵਾਦ।